ਔਰ ਉਸ ਨੂੰ ਜਿਹੜਾ ਨਿਊ ਨਿਊਯਾਰਕ ਟਾਈਮਸ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਲੈ ਰਿਹਾ ਕਿ ਪੰਜਾਬ ਨੂੰ ਇੰਨੇ ਉੱਚੇ ਪੱਧਰ ਤੇ ਜਿਹੜਾ ਹੈ ਇਸ ਸ਼ਖਸ ਨੇ ਲੈ ਕੇ ਆਂਦਾ। ਪਰ ਦੂਜੇ ਬੰਨੇ ਜੇ ਆਪਾਂ ਭਾਰਤੀ ਮੀਡੀਆ ਦੀ ਗੱਲ ਕਰੀਏ ਤੇ ਉਹ ਇਹਨੂੰ ਇੱਕ ਦਿੱਲੀ ਦੀ ਬਰਾਤ ਜਾਂ ਹੋਰ ਵੀ ਬਹੁਤ ਸਾਰੀਆਂ ਇੱਕ ਤਰ੍ਹਾਂ ਦੀਆਂ ਨਫ਼ਰਤ ਭਰੀਆਂ ਟਿੱਪਣੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਹੋ ਰਹੀਆਂ ਨੇ ਕਿ ਇੱਥੇ ਭਾਰਤ ਦੀ ਗੱਲ ਕਿਉਂ ਨਹੀਂ, ਪੰਜਾਬ ਦੀ ਗੱਲ ਕਿਉਂ ਹੈ। ਇਹਨੂੰ ਤੁਸੀਂ ਕਿਸ ਪੱਖ ਤੋਂ ਦੇਖਦੇ ਹੋ?
ਵੀ ਉਹ ਜਿਹੜੀ ਸਿੱਖਾਂ ਦੀ ਤੇ ਪੰਜਾਬੀਆਂ ਦੀ ਨੈਸ਼ਨਲ ਆਇਡੈਂਟੀਟੀ ਨਹੀਂ ਕ੍ਰੀਏਟ ਹੋਣ ਦੇਣਾ ਚਾਹੁੰਦੇ।
ਹੂੰ ਹੂੰ
ਜਦੋਂ ਵੀ ਉਹਨੂੰ ਉਹਨੂੰ ਵਕਤ ਮਿਲਦਾ, ਜਦੋਂ ਵੀ ਉਹ ਇਹਨਾਂ ਉਲਝਣਾਂ ਤੋਂ ਨਿਕਲਦਾ, ਤਾਂ ਉਹ ਪੰਜਾਬ ਦੀ ਆਇਡੈਂਟੀਟੀ ਦੀ ਜਿਹੜਾ ਹੈਗਾ ਉਹ ਗੱਲ ਕਰਦਾ।
ਜੀ।
ਜਦੋਂ ਕੋਚੀਲਾ ਵਿੱਚ ਉਹਦਾ ਪ੍ਰੋਗਰਾਮ ਹੋਇਆ ਸੀ ਤਾਂ ਉਹਨੇ ਕਿਹਾ ਸੀ ਕਿ I am a proud Punjabi, ਉਦੋਂ ਵੀ ਕਾਫੀ ਸਾਰਾ ਵਿਰੋਧ ਹੋਇਆ ਸੀ।
ਹੂੰ ਹੂੰ ਹੂੰ
ਜਿਹੜਾ ਉਹਦਾ ਵਿਰੋਧ ਹੋ ਰਿਹਾ ਉਹੀ ਹੈ ਜਿਹੜੀ ਫਰੈਡਰਿਕ ਰੋਇਡਰ ਨੇ ਜਿਹੜੀ ਗੱਲ ਕਹੀ ਹੈ ਕਿ ਵੀ ਜਦੋਂ ਸਟੇਟ ਮਜ਼ਬੂਤ ਹੋ ਜਾਂਦੀ ਹੈ, ਸਟੇਟ ਵਿੱਚ ਇੱਕ ਕੌਮ ਦੀ ਆਇਡੈਂਟੀਟੀ ਮਜ਼ਬੂਤ ਹੋ ਜਾਂਦੀ ਹੈ, ਸੋ ਕੌਮ ਕਿਤੇ ਨਾ ਕਿਤੇ ਫਿਰ ਭਵਿੱਖ ਵਿੱਚ ਆਪਣਾ ਰਾਜ ਸਿਰਜਣ ਵੱਲ ਵੱਧਦੀ ਹੈਗੀ।
ਹੂੰ ਤੇ ਉਹ ਚੁੱਭਦੀ ਹੈ ਫਿਰ। ਹੂੰ
ਸੋ ਉਹ ਉਹ ਗੱਲ ਚੁੱਭ ਰਹੀ ਹੈ, ਉਹਦੇ ਤੇ ਟਿੱਪਣੀਆਂ।
ਹੂੰ ਤੇ ਸਰਦਾਰ ਅਵਤਾਰ ਸਿੰਘ ਜੀ, ਜਦੋਂ ਬਿਰਤਾਂਤ ਦੀ ਜਿਹੜੀ ਜੰਗ ਹੈ ਉਹ ਚੱਲਦੀ ਹੋਵੇ, ਉਦੋਂ ਕੁਝ ਛੋਟੇ ਘਟਨਾਕ੍ਰਮ ਜਿਹੜੇ ਹੁੰਦੇ ਨੇ ਉਹ ਵੀ ਆਪਣੇ ਆਪ ਦੇ ਵਿੱਚ ਅਹਿਮ ਹੋ ਜਾਂਦੇ ਨੇ। ਪਿਛਲੇ ਦਿਨੀ ਜਿਹੜੇ ਗਾਇਕ ਹੈਗੇ ਨੇ, ਕਲਾਕਾਰ ਹੈਗੇ ਨੇ ਦਿਲਜੀਤ ਸਿੰਘ ਦੋਸਾਂਝ, ਉਹ ਮੈਟ ਗਾਲਾ ਕਰਕੇ ਇੱਕ ਆਪਾਂ ਕਹਿ ਲਈਏ ਕਿ ਇੰਟਰਨੈਸ਼ਨਲ ਲੈਵਲ ਤੇ ਇੱਕ ਪਹਿਰਾਵੇ ਦਾ ਜਿਹੜਾ ਪ੍ਰਦਰਸ਼ਨ ਹੁੰਦਾ ਹੈ, ਇੱਕ ਆਪਾਂ ਅੰਤਰਰਾਸ਼ਟਰੀ ਫੈਸ਼ਨ ਸ਼ੋਅ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ, ਜਿਸ ਦੇ ਵਿੱਚ ਉਹ ਜਾਂਦੇ ਹੈਗੇ ਨੇ ਔਰ ਪੰਜਾਬ ਦੇ ਸਿੱਖ ਰਾਜਿਆਂ ਵਾਲਾ ਜਿਹੜੀ ਪੋਸ਼ਾਕ ਹੈ ਉਹ ਪਾ ਕੇ ਜਾਂਦੇ ਨੇ, ਔਰ ਉਹਨਾਂ ਦੇ ਪਿੱਛੇ ਜਿਹੜਾ ਹੈਗਾ ਏ ਬਕਾਇਦਾ ਪੰਜਾਬ ਦਾ ਮੈਪ ਔਰ ਉਸ ਦੇ ਵਿੱਚ ਜਿਹੜੀ ਹੈ ਗੁਰਮੁਖੀ ਲਿਖੀ ਹੋਈ ਹੁੰਦੀ ਹੈ, ਔਰ ਉਸ ਨੂੰ ਜਿਹੜਾ ਨਿਊ ਨਿਊਯਾਰਕ ਟਾਈਮਸ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਲੈ ਰਿਹਾ ਕਿ ਪੰਜਾਬ ਨੂੰ ਇੰਨੇ ਉੱਚੇ ਪੱਧਰ ਤੇ ਜਿਹੜਾ ਹੈ ਇਸ ਸ਼ਖਸ ਨੇ ਲੈ ਕੇ ਆਂਦਾ। ਪਰ ਦੂਜੇ ਬੰਨੇ ਜੇ ਆਪਾਂ ਭਾਰਤੀ ਮੀਡੀਆ ਦੀ ਗੱਲ ਕਰੀਏ ਤੇ ਉਹ ਇਹਨੂੰ ਇੱਕ ਦਿੱਲੀ ਦੀ ਬਰਾਤ ਜਾਂ ਹੋਰ ਵੀ ਬਹੁਤ ਸਾਰੀਆਂ ਇੱਕ ਤਰ੍ਹਾਂ ਦੀਆਂ ਨਫ਼ਰਤ ਭਰੀਆਂ ਟਿੱਪਣੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਹੋ ਰਹੀਆਂ ਨੇ ਕਿ ਇੱਥੇ ਭਾਰਤ ਦੀ ਗੱਲ ਕਿਉਂ ਨਹੀਂ, ਪੰਜਾਬ ਦੀ ਗੱਲ ਕਿਉਂ ਹੈ। ਇਹਨੂੰ ਤੁਸੀਂ ਕਿਸ ਪੱਖ ਤੋਂ ਦੇਖਦੇ ਹੋ?
ਨਹੀਂ, ਦੇਖੋ, ਉਹੀ ਗੱਲ ਆ ਜਿਹੜੀ ਆਪਾਂ ਕਰਕੇ ਆਏ ਵੀ ਉਹ ਜਿਹੜੀ ਸਿੱਖਾਂ ਦੀ ਤੇ ਪੰਜਾਬੀਆਂ ਦੀ ਨੈਸ਼ਨਲ ਆਇਡੈਂਟੀਟੀ ਨਹੀਂ ਕ੍ਰੀਏਟ ਹੋਣ ਦੇਣਾ ਚਾਹੁੰਦੇ।
ਹੂੰ ਹੂੰ
ਹੁਣ ਜਿਹੜੀ ਆਪਾਂ ਗੱਲ ਆ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ ਦੇ ਮਾਮਲੇ 'ਚ ਕਰੀਏ ਵੀ ਜਦੋਂ ਨੈਸ਼ਨਲ ਆਇਡੈਂਟੀਟੀ ਤੁਹਾਡੀ ਮਜ਼ਬੂਤ ਹੋ ਗਈ, ਹੁਣ Diljit Dosanjh ਚਾਹੇ ਉਹ ਕਿਸੇ ਵੀ ਤਰ੍ਹਾਂ ਪੰਜਾਬੀ ਗਾਣੇ ਗਾਉਂਦਾ ਜਾਂ ਕਿਸੇ ਕਿਸੇ ਵੀ ਐਂਟਰਟੇਨਮੈਂਟ 'ਚ, ਘੱਟੋ ਘੱਟ ਉਹ ਪੰਜਾਬ ਦਾ ਪੁੱਤ ਹੈਗਾ, ਪੰਜਾਬ ਨਾਲ ਜੁੜਿਆ ਹੋਇਆ, ਇੱਕ ਸਿੱਖ ਪਰਿਵਾਰ 'ਚ ਪੈਦਾ ਹੋਇਆ।
ਹੂੰ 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 ਹੂੰ
ਜਦੋਂ ਵੀ ਉਹਨੂੰ ਉਹਨੂੰ ਵਕਤ ਮਿਲਦਾ, ਜਦੋਂ ਵੀ ਉਹ ਇਹਨਾਂ ਉਲਝਣਾਂ ਤੋਂ ਨਿਕਲਦਾ, ਤਾਂ ਉਹ ਪੰਜਾਬ ਦੀ ਆਇਡੈਂਟੀਟੀ ਦੀ ਜਿਹੜਾ ਹੈਗਾ ਉਹ ਗੱਲ ਕਰਦਾ।
ਜੀ।
ਜਦੋਂ ਕੋਚੀਲਾ ਵਿੱਚ ਉਹਦਾ ਪ੍ਰੋਗਰਾਮ ਹੋਇਆ ਸੀ ਤਾਂ ਉਹਨੇ ਕਿਹਾ ਸੀ ਕਿ I am a proud Punjabi, ਉਦੋਂ ਵੀ ਕਾਫੀ ਸਾਰਾ ਵਿਰੋਧ ਹੋਇਆ ਸੀ ਵੀ ਪ੍ਰਾਊਡ ਇੰਡੀਅਨ ਕਿਉਂ ਨਹੀਂ ਕਿਹਾ, ਪ੍ਰਾਊਡ ਪੰਜਾਬੀ ਕਿਉਂ ਕਹਿ।
ਹੂੰ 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 ਜੀ। ਹੂੰ ਹੂੰ ਹੂੰ
ਸੋ ਉਹ ਆਪਣੀ ਪੰਜਾਬੀ ਆਇਡੈਂਟੀਟੀ ਤੇ ਮਾਣ ਕਰਦਾ, ਸਿੱਖ ਆਇਡੈਂਟੀਟੀ ਤੇ ਮਾਣ ਕਰਦਾ।
ਹੂੰ
ਹੁਣ ਵੀ ਜਿਹੜਾ ਉਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਫੈਸ਼ਨ ਸ਼ੋਅ ਵਿੱਚ ਸਿੱਖ ਮਹਾਰਾਜਿਆਂ ਵਾਲੀ ਪੋਸ਼ਾਕ ਪਾ ਕੇ ਗਿਆ ਔਰ ਪੰਜਾਬ ਦਾ ਪਿੱਛੇ ਨਕਸ਼ਾ ਤੇ ਉਹਦੇ ਵਿੱਚ ਪੰਜਾਬੀ ਵਰਣਮਾਲਾ ਊੜਾ ਆੜਾ ਈੜੀ ਸਾਰਾ ਲਿਖਾਇਆ।
ਹੂੰ
ਸੋ ਇੱਕ ਤਰ੍ਹਾਂ ਨਾਲ ਉਹ ਸਾਡੀ ਜਿਹੜਾ ਇਤਿਹਾਸ ਹੈ, ਸਾਡੀ ਜਿਹੜੀ ਡੈਸਟਨੀ ਹੈ ਔਰ ਸਾਡੀ ਜਿਹੜੀ ਇੱਕ ਪਰੰਪਰਾ ਹੈ, ਹਨਾ, ਸਾਡੀ ਇੱਕ ਸਾਡਾ ਅਤੀਤ ਹੈ, ਸਾਡੇ ਮਹਾਨ ਯੋਧਿਆਂ ਦਾ ਅਤੀਤ, ਸਾਡੇ ਬਜ਼ੁਰਗਾਂ ਦਾ ਅਤੀਤ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਤਪ ਕਰਿਆ, ਜਿਨ੍ਹਾਂ ਨੇ ਆਪਾਂ ਕਹਿ ਸਕਦੇ ਵੀ ਜ਼ੁਲਮਾਂ ਦੇ ਮੂੰਹ ਮੋੜੇ, ਜ਼ਾਲਮਾਂ ਦੇ ਮੂੰਹ ਮੋੜੇ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਜਿਹੜਾ ਕਰ ਰਿਹਾ ਹੈਗਾ।
ਹੂੰ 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 ਹੂੰ
ਸੋ ਉਹਦੇ ਤੇ ਜਿਹੜਾ ਉਹਦਾ ਵਿਰੋਧ ਹੋ ਰਿਹਾ ਉਹੀ ਹੈ ਜਿਹੜੀ ਫਰੈਡਰਿਕ ਰੋਇਡਰ ਨੇ ਜਿਹੜੀ ਗੱਲ ਕਹੀ ਹੈ ਕਿ ਵੀ ਜਦੋਂ ਸਟੇਟ ਮਜ਼ਬੂਤ ਹੋ ਜਾਂਦੀ ਹੈ, ਸਟੇਟ ਵਿੱਚ ਇੱਕ ਕੌਮ ਦੀ ਆਇਡੈਂਟੀਟੀ ਮਜ਼ਬੂਤ ਹੋ ਜਾਂਦੀ ਹੈ, ਸੋ ਉਹ ਕੌਮ ਕਿਤੇ ਨਾ ਕਿਤੇ ਫਿਰ ਭਵਿੱਖ ਵਿੱਚ ਆਪਣਾ ਰਾਜ ਸਿਰਜਣ ਵੱਲ ਵੱਧਦੀ ਹੈਗੀ।
ਹੂੰ ਤੇ ਉਹ ਚੁੱਭਦੀ ਹੈ ਫਿਰ। ਹੂੰ
ਸੋ ਉਹ ਉਹ ਗੱਲ ਚੁੱਭ ਰਹੀ ਹੈ, ਉਹਦੇ ਤੇ ਟਿੱਪਣੀਆਂ ਹੋ ਰਹੀਆਂ ਨੇ।
ਹੂੰ ਜੀ ਬਿਲਕੁਲ ਜੀ। ਤੇ ਅਖੀਰ ਤੇ ਸਰਦਾਰ ਅਵਤਾਰ ਸਿੰਘ ਜੀ, ਗੱਲਬਾਤ ਆਪਾਂ ਕਰ ਲੈਂਦੇ ਹਾਂ ਰਾਹੁਲ ਗਾਂਧੀ ਦੀ, ਜਿਨ੍ਹਾਂ ਨੇ ਕਿ ਅਮਰੀਕਾ ਦੇ ਵਿੱਚ ਜਦੋਂ ਇੱਕ ਆਪਾਂ ਕਹਿ ਲਈਏ ਕਿ ਗੱਲਬਾਤ ਦੇ ਦੌਰਾਨ, ਇੰਟਰਵਿਊ ਦੇ ਦੌਰਾਨ ਨੌਜਵਾਨ ਦੇ ਵੱਲੋਂ ਜਿਹੜਾ ਹੈਗਾ ਇਹ ਸਟੂਡੈਂਟ ਜਿਹੜਾ ਹੈਗਾ ਉਹ ਤੋਂ ਉੱਨੀ ਸੌ ਚੁਰਾਸੀ ਬਾਰੇ ਪੁੱਛਿਆ ਜਾਂਦਾ ਹੈ ਔਰ ਉੱਥੇ ਉਹ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਜਿਹੜੀ ਲੈਂਦੇ ਹੈਗੇ ਨੇ, ਇਹਨੂੰ ਤੁਸੀਂ ਕਿਸ ਪੱਖ ਤੋਂ ਦੇਖਦੇ ਹੋ?
ਹਾਂ ਬਿਲਕੁਲ, ਇਹ ਕਾਫੀ ਅਹਿਮ ਸਵਾਲ ਸੀਗਾ ਜਿਹੜਾ ਆਪਾਂ ਤੋਂ ਰਹਿ ਚੱਲਿਆ ਸੀ।
ਹੂੰ
ਸੋ ਬਹੁਤ ਚੰਗਾ, ਦੇਖੋ ਇੱਕ ਸਿਆਣੇ ਪੋਲੀਟੀਸ਼ੀਅਨ ਦੇ ਤੌਰ ਤੇ ਰਾਹੁਲ ਗਾਂਧੀ ਨੇ ਉਹ ਜ਼ਿੰਮੇਵਾਰੀ ਆਪਣੇ ਸਿਰ ਤੇ ਲਈ ਹੈਗੀ ਹੈ ਨਾ। ਸੋ ਨਹੀਂ ਭਾਰਤ ਵਿੱਚ ਕੋਈ ਵੀ ਪੋਲੀਟੀਸ਼ੀਅਨ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਲੈਂਦਾ।
ਹੂੰ
ਬੜਾ ਆਪਾਂ ਵੀ ਇਸ ਜ਼ਿੰਮੇਵਾਰੀ ਨੂੰ ਲੈਣ ਲਈ ਬਹੁਤ ਆਤਮਿਕ ਬਲ ਚਾਹੀਦਾ ਹੈਗਾ, ਹਨਾ।
ਹੂੰ ਹੂੰ
ਸੋ ਪਿਛਲੇ ਦਿਨੀ ਸਰਦਾਰ ਅਜਮੇਰ ਸਿੰਘ ਦੀ ਇੱਕ ਇੰਟਰਵਿਊ ਹੋਈ ਸੀ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ, ਦੋ ਘੰਟੇ ਦੀ ਇੰਟਰਵਿਊ ਆ, ਉਹਦੇ ਵਿੱਚ ਜਿਹੜੀ ਪੰਜਾਬ ਵਿੱਚ ਹਿੰਸਾ ਹੋਈ ਆ, ਉਹਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਸਿੱਖਾਂ ਵੱਲੋਂ ਵੀ ਉਹਦੀ ਗੱਲ ਚੱਲੀ ਆ।
ਹੂੰ
ਤੇ ਯਾਦਵਿੰਦਰ ਨੇ ਪੁੱਛਿਆ ਸੀਗਾ ਵੀ ਕੀ ਮਾਫੀ ਮੰਗੀ ਜਾਊਗੀ, ਤਾਂ ਅਜਮੇਰ ਸਿੰਘ ਨੇ ਵੀ ਇਹ ਕਿਹਾ ਸੀਗਾ ਵੀ ਅਜਿਹੀਆਂ ਮਾਫੀਆਂ ਮੰਗੀਆਂ ਲਈ ਬਹੁਤ ਵੱਡਾ ਆਤਮਿਕ ਬਲ ਚਾਹੀਦਾ ਹੁੰਦਾ ਹਨਾ, ਵੀ ਉਹ ਸਿੱਖਾਂ ਨੂੰ ਵੀ ਉਹ ਆਤਮਿਕ ਬਲ ਕਿਤੇ ਜੇ ਗਲਤੀਆਂ ਹੋਈਆਂ ਨੇ ਉਹ ਆਤਮਿਕ ਬਲ ਦਿਖਾਉਣਾ ਚਾਹੀਦਾ।
ਹੂੰ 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 ਹੂੰ
ਸੋ ਅਸੀਂ ਸਮਝਦੇ ਹਾਂ ਵੀ ਰਾਹੁਲ ਗਾਂਧੀ ਨੇ ਜਿਸ ਪੋਲਾਈਟਨੈਸ ਨਾਲ, ਜਿਸ ਦਰਿਆ ਦਿਲੀ ਨਾਲ ਉਹ ਉਹ ਗਲਤੀਆਂ ਨੂੰ ਆਪਣੀ ਝੋਲੀ ਪਵਾਇਆ ਹੈ, ਤਾਂ ਇਹ ਕਾਫੀ ਕ੍ਰੀਏਟਿਵ ਆ।
ਹੂੰ ਜੀ
ਸੋ ਮੰਨਿਆ ਜਾ ਸਕਦਾ ਵੀ ਭਵਿੱਖ ਵਿੱਚ ਜੇ ਉਹ ਰਾਜਨੀਤੀ ਵਿੱਚ ਉਹਨਾਂ ਦੇ ਕਿਤੇ ਪੈਰ ਟਿਕਦੇ ਹੈਗੇ ਆ ਤਾਂ ਉਹ ਇੱਕ ਚੰਗੀ ਰਾਜਨੀਤੀ ਦੀ ਸ਼ੁਰੂਆਤ ਆ ਜਿਹੜੀ ਸਿੱਖਾਂ ਨਾਲ ਤੇ ਹੋਰ ਘੱਟ ਗਿਣਤੀਆਂ ਨਾਲ, ਦਲਿਤਾਂ ਦੇ ਹੱਕਾਂ ਲਈ ਜਾਂ ਜਿਹੜੀਆਂ ਬੈਕਵਰਡ ਕਲਾਸਿਸ ਆ ਉਹਨਾਂ ਦੇ ਹੱਕਾਂ ਲਈ ਉਹ ਡਟ ਕੇ ਰਾਜਨੀਤੀ ਕਰ ਰਹੇ ਆ।
ਹੂੰ ਹੂੰ
ਕਈ ਕਈ ਵਾਰ ਉਹਨਾਂ ਦਾ ਮਜ਼ਾਕ ਵੀ ਉਡਾਇਆ ਜਾਂਦਾ, ਪਰ ਜਿਹੜੀ ਅਮਰੀਕਾ ਵਿੱਚ ਉਹਨਾਂ ਨੇ ਬੜੀ ਦਰਿਆਦਿਲੀ ਨਾਲੇ ਮਾਫੀ ਮੰਗੀ ਆ, ਅਸੀਂ ਸਮਝਦੇ ਹਾਂ ਵੀ ਇਹ ਇੱਕ ਆਤਮਿਕ ਬਲ ਨਾਲ ਭਰਪੂਰ ਵਿਅਕਤੀ ਹੀ ਮੰਨ ਸਕਦਾ ਹੈ। ਔਰ ਉਹਨੇ ਕਿਹਾ ਹੈਗਾ ਉਹਦੇ ਵੀ ਮੈਂ ਦੋ ਤਿੰਨ ਵਾਰੀ ਦਰਬਾਰ ਸਾਹਿਬ ਜਾ ਕੇ ਆਇਆ ਹੈਗਾ, ਵੀ ਮੈਂ ਉਸ ਗਿਲਟ ਦੀ ਫੀਲਿੰਗ ਚੋਂ ਵੀ ਜੋ ਸਾਡੇ ਬਜ਼ੁਰਗਾਂ ਨੇ ਕਰਿਆ, ਉਹ ਕਹਿੰਦਾ ਵੀ ਮੈਂ ਬੱਚਾ ਸੀ ਉਦੋਂ, ਮੈਂ ਇਹਦੇ ਵਿੱਚ ਸ਼ਾਮਲ ਨਹੀਂ ਸੀ, ਪਰ ਜੋ ਵੀ ਕੁਝ ਗਲਤ ਹੋਇਆ ਸਿੱਖਾਂ ਨਾਲ ਮੈਂ ਉਹਨੂੰ ਆਪਣੀ ਝੋਲੀ ਪਵਾਉਂਦਾ ਤੇ ਉਹਦੀ ਮਾਫੀ ਮੰਗਦਾ।
ਹੂੰ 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 ਜੀ ਹੂੰ
ਸਾਨੂੰ ਲੱਗਦਾ ਇਹ ਬਹੁਤ ਵੱਡਾ ਇਕਬਾਲੀਆ ਬਿਆਨ ਹੈਗਾ ਜਿਹੜਾ ਸਿੱਖ ਕੌਮ ਨੂੰ ਵੀ ਹੁਣ ਉਸ ਨੌਜਵਾਨ ਦੇ ਮਾਮਲੇ ਵਿੱਚ ਕੁਛ ਨਾ ਕੁਛ, ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੂੰ ਵੋਟਾਂ ਪਾਓ ਜਾਂ ਕਿੱਦਾਂ, ਅਸੀਂ ਕਿਸੇ ਨੂੰ ਪ੍ਰੋਪੇਗੇਟ ਨਹੀਂ ਕਰ ਰਹੇ, ਪਰ ਇੱਕ ਸਿਆਣੇ ਪੱਤਰਕਾਰ ਦੇ ਤੌਰ ਤੇ ਅਸੀਂ ਇਹ ਕਰ ਰਹੇ ਹੈਗੇ ਵੀ ਇਸ ਬਾਰੇ ਸਿੱਖਾਂ ਨੂੰ ਇੰਟਰੋਸਪੈਕਟ ਕਰਨਾ ਚਾਹੀਦਾ ਵੀ ਆਪਾਂ ਕਿੱਥੇ ਖੜਨਾ ਉਹਨਾਂ ਦੇ।
ਹੂੰ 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 ਜੀ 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 ਬਿਲਕੁਲ ਜੀ। ਔਰ ਨੌਜਵਾਨਾਂ ਦੇ ਵਿੱਚ ਜਿਹੜੀ ਚੇਤਨਤਾ ਹੈ ਉਸ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ ਕਿ ਉੱਥੇ ਕੋਈ ਝਿਜਕਿਆ ਨਹੀਂ ਗਿਆ ਕਿ ਐਡਾ ਵੱਡਾ ਜੇ ਕੋਈ ਲੀਡਰ ਹੈਗਾ ਤੇ ਉਹਨੂੰ ਸਵਾਲ ਨਾ ਕੀਤਾ ਜਾਵੇ। ਅਕਾਊਂਟੇਬਿਲਟੀ ਜਾਂ ਆਪਾਂ ਕਹਿ ਲਈਏ ਕਿ ਨੌਜਵਾਨਾਂ ਦੇ ਵਿੱਚ ਜਿਹੜੀ ਚੇਤਨਤਾ ਹੈਗੀ ਆ ਉਹਦੀ ਵੀ ਸ਼ਲਾਘਾ ਕਰਨੀ ਬਣਦੀ ਹੈ। ਔਰ ਦੂਜੇ ਬੰਨੇ ਜਿੱਦਾਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ, ਕਿਉਂਕਿ ਜਦੋਂ ਆਪਾਂ ਇਤਿਹਾਸਕ ਪਰਿਪੱਖ ਤੋਂ ਦੇਖਣਾ ਹੋਵੇ ਤੇ ਬਹਾਦਰ ਸ਼ਾਹ ਨੇ ਵੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਜੋ ਗੁਨਾਹ ਕੀਤੇ ਗਏ ਸਨ ਔਰੰਗਜ਼ੇਬ ਦੇ ਵੱਲੋਂ, ਉਹਨੂੰ ਲੈ ਕੇ ਜਿਹੜਾ ਹੈ ਗੁਰੂ ਸਾਹਿਬ ਦੇ ਕੋਲੋਂ ਇੱਕ ਤਰ੍ਹਾਂ ਦੀ ਮੁਆਫੀ ਜਿਹੜੀ ਹੈ ਉਹ ਮੰਗ ਲਈ ਸੀ ਔਰ ਇਹ ਉਹਦੀਆਂ ਕਾਰਵਾਈਆਂ ਤੋਂ ਸਿੱਧ ਹੁੰਦਾ ਹੈਗਾ। ਔਰ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਹੈ ਕੌਮ ਦੇ ਨਾਲ ਜੇ ਗਲਤੀਆਂ ਦੀ ਮਾਫੀ ਮੰਗੀ, ਹੁਣ ਅੱਗੇ ਕੌਮ ਨੇ ਡਿਸਾਈਡ ਕਰਨਾ ਹੈ ਕਿ ਕਿੱਧਰ ਨੂੰ ਗੱਲ ਜਿਹੜੀ ਜਾਣੀ ਹੈਗੀ ਹੈ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਜ਼ਰੂਰ ਤੁਸੀਂ ਜਿਹੜਾ ਹੈ ਕਾਲ ਕਰਕੇ ਦੱਸਿਓ। ਸਾਡਾ ਸਟੂਡੀਓ ਦਾ ਨੰਬਰ ਹੈ ਜ਼ੀਰੋ ਇੱਕ ਦੋ ਇੱਕ ਪੰਜ ਪੰਜ ਇੱਕ ਇੱਕ ਜ਼ੀਰੋ ਜ਼ੀਰੋ ਇੱਕ। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ, ਸਰਦਾਰ ਅਵਤਾਰ ਸਿੰਘ ਹੁਣਾਂ ਦਾ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।